Jalandhar ਪੁਲਿਸ ਨੇ ਹਥਿਆਰ ਬਣਾਉਣ ਵਾਲੇ ਯੂਨਿਟ ਦਾ ਕੀਤਾ ਪਰਦਾਫਾਸ਼, 10 ਨਾਜਾਇਜ਼ ਦੇਸੀ ਪਿਸਤੌਲ ਸਮੇਤ ਨਾਬਾਲਗ ਗ੍ਰਿਫ਼ਤਾਰ। ਵੇਰਵਿਆਂ ਦਾ ਖੁਲਾਸਾ ਕਰਦਿਆਂ jalandhar ਪੁਲਿਸ ਨੂੰ ਮਿਲੀ ਸੂਚਨਾ ਤੇ jalandhar ਪੁਲਿਸ ਨੇ ਦੱਸਿਆ ਕਿ ਸ਼ਹਿਰ ਦੇ ਇੱਕ ਵਿਅਕਤੀ ਨੂੰ ਗੈਰ ਕਾਨੂੰਨੀ ਦੇਸੀ ਪਿਸਤੌਲ ਸਮੇਤ jalandhar ਪੁਲਿਸ ਨੇ ਗ੍ਰਿਫ਼ਤਾਰ ਕੀਤਾ ਹੈ, ਜਿਸ ਦੀ ਪਹਿਚਾਣ ਹਰਜਿੰਦਰ ਸਿੰਘ ਉਰਫ ਗਿਆਨੀ ਵਾਸੀ ਕੋਟ Jalandhar ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਨਾਬਾਲਗ ਹੈ ਅਤੇ ਕਾਫੀ ਲੰਬੇ ਸਮੇਂ ਤੋਂ ਇਸ ਕਾਰੋਬਾਰ ਵਿੱਚ ਜੁੜਿਆ ਹੋਇਆ ਹੈ। ਕਾਰਵਾਈ ਦੌਰਾਨ jalandhar ਪੁਲਿਸ ਨੇ ਮੁਲਜ਼ਮ ਕੋਲੋਂ 10 ਦੇਸੀ ਪਿਸਤੌਲ, ਇੱਕ ਲੋਹੇ ਦੀ ਕਟਿੰਗ ਮਸ਼ੀਨ, ਇੱਕ ਡਰਿਲ ਮਸ਼ੀਨ ਅਤੇ ਹੋਰ ਗੈਰ ਕਾਨੂੰਨੀ ਵਰਤੇ ਜਾਂਦੇ ਸੰਦ, ਬਿਨਾਂ ਨੰਬਰ ਪਲੇਟ ਤੋਂ ਇੱਕ ਐਕਟਿਵਾ ਬਰਾਮਦ ਕੀਤੀ ਹੈ। ਥਾਣਾ ਡਿਵੀਜ਼ਨ ਨੰਬਰ 5 Jalandhar ਵਿਖੇ ਪੁਲਿਸ ਨੇ ਮੁਲਜ਼ਮ ਖਿਲਾਫ FIR ਦਰਜ ਕਰਕੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। Bureau report, Jalandhar Breeze TV.
ਇਹ ਜੀ ਇੱਕ ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜੀ, ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਏ ਦੇ ਵਿੱਚ ਨਿਕਲੀਆਂ ਹੋਈਆਂ ਸੀ ਟੂ ਨੈਬ ਦਾ ਕਲਪ੍ਰਿਟ। ਤੇ ਇੱਕ ਇਨਫੋਰਮੇਸ਼ਨ ਆਈ, ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਾਬਾਲਿਗ ਲੜਕਾ ਹੈਗਾ 17, 17.5 ਸਾਲ ਦਾ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ 10 ਦੇਸੀ ਕੱਟੇ ਬਰਾਮਦ ਹੋਏ ਆ, ਜਿਹੜੇ ਕਿ ਸਰਪ੍ਰਾਈਜ਼ਿੰਗ ਇਹ ਹੈ ਵੀ ਉਹਨੇ ਖੁਦ ਬਣਾਏ ਹੋਏ ਆ ਜੋ ਕਲੇਮ ਕਰਦਾ। ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ, ਉਹ ਲੋਹਾ ਕਟਰ ਐਂਡ ਡਰਿਲ ਮਸ਼ੀਨ ਵੀ ਨਾਲ ਬਰਾਮਦ ਹੋਈ। ਇਹ ਕਰੀਬ 11 ਕੁ ਮਹੀਨੇ ਤੋਂ ਬਣਾ ਰਿਹਾ। ਅਸੀਂ ਇਹਨੂੰ ਰਾਉਂਡ ਅਪ ਕੀਤਾ ਜੀ। ਘਾਹ ਮੰਡੀ ਚੌਂਕ ਦੇ ਲਾਗੇ ਗਰਾਊਂਡ ਸੀ, ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ, ਸ਼ਾਇਦ ਕਿਸੇ ਦੀ ਵੇਟ ਕਰ ਰਿਹਾ ਸੀ। ਫਿਲਹਾਲ ਇਹ ਇਕੱਲਾ ਹੀ ਹੈ ਜੀ। ਮਾਰਨਿੰਗ 'ਚ ਅਰੈਸਟ ਕੀਤਾ, ਇਸ ਕਰਕੇ ਤਫਤੀਸ਼ ਜਾਰੀ ਹੈ। ਹੁਣ ਸਾਰੀ ਡਿਟੇਲ ਜਿਹੜੀ ਹੈ ਤਫਤੀਸ਼ 'ਚ ਹੈਗੀ, ਫਿਰ ਤੁਹਾਨੂੰ ਦੱਸ।